ਤੇ ਜਦੋਂ ਇਹ ਸਾਚੇ ਨਾਮ ਕੀ ਲਾਗੈ ਭੂਖ, ਲੱਗਦੀ ਨਹੀਂ ਵੈਸੇ ਸੱਚੇ ਨਾਮ ਦੀ, ਪ੍ਰਸ਼ਾਦੇ ਦੀ ਭੁੱਖ ਲੱਗਦੀ ਹੈ। ਜਿਨ੍ਹਾਂ ਨੂੰ ਨਾਮ ਦੀ ਕਥਾ ਕੀਰਤਨ ਦੀ ਭੁੱਖ ਲੱਗ ਗਈ, ਵਲੱਲਿਆਂ ਦੀ ਤਰ੍ਹਾਂ ਵਿਰਲਾਪ ਕਰਨ ਲੱਗ ਪਏ ਵੀ ਰੱਬ ਸਾਨੂੰ ਮਿਲੇ, ਅਸੀਂ ਉਹਦੇ ਨਾਲ ਪ੍ਰੇਮ ਕਰਨਾ ਹੈ, ਉਹਨੂੰ ਪ੍ਰਾਪਤ ਕਰਨਾ ਹੈ। ਤੇ ਪ੍ਰਮਾਤਮਾ ਦੂਰ ਨਹੀਂ। ਕਹੇ ਰਵਿਦਾਸ ਹਾਥ ਪੈ ਨੇਰੇ। ਭਗਤ ਜੀ ਕਹਿੰਦੇ ਹੱਥ ਤੋਂ ਵੀ ਨੇੜੇ ਜੇ ਰੱਬ। ਕਿਉਂ ਆਖਿਆ ਇਹ ਸਮਝ ਲਓ। ਸਰੀਰ ਦੇ ਲਾਗੇ ਸਭ ਤੋਂ ਚੀਜ਼ ਕਿਹੜੀ ਹੈ? ਹੱਥ। ਹੋਰ ਕੋਈ ਚੀਜ਼ ਲਾਗੇ ਨਹੀਂ ਸਰੀਰ ਦੇ। ਤੁਹਾਡਾ ਮੱਥਾ ਦੁਖੇ ਤੇ ਹੱਥ ਤੁਹਾਡਾ ਮੱਥੇ ਤੇ ਚਲਿਆ ਜਾਂਦਾ, ਤੁਹਾਡਾ ਨੱਕ ਦੁਖੇ ਨੱਕ ਤੇ ਹੱਥ ਚਲਿਆ ਜਾਂਦਾ, ਤੁਹਾਡੇ ਦੰਦ ਦੁਖਣ ਤੁਸੀਂ ਗੱਲ੍ਹ ਤੇ ਹੱਥ ਰੱਖ ਲੈਂਦੇ ਜੇ, ਤੁਹਾਡਾ ਪੇਟ ਦੁਖੇ ਤੁਸੀਂ ਪੇਟ ਤੇ ਹੱਥ ਰੱਖਦੇ ਹੋ, ਲੱਤ ਦੁਖੇ ਲੱਤ ਤੇ ਹੱਥ ਰੱਖਦੇ ਹੋ। ਲਾਗੇ ਨਾ ਸਭ ਤੋਂ ਹੱਥ। ਪਰਮਾਤਮਾ ਵੀ ਇਤਨਾ ਲਾਗੇ ਹੈ, ਦੂਰ ਨਹੀਂ।